Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਕੋਈ ਨਾ ਕੋਈ ਨਵਾਂ ਮੁੱਦਾ ਸ਼ੁਰੂ ਲੈ ਕੇ ਆਈਏ ਤੇ ਤੁਹਾਡੇ ਰੂਬਰੂ ਹੋਈਏ। ਤੇ ਪੰਜਾਬ ਸਰਕਾਰ ਵੱਲੋਂ ਪਾਣੀ ਨੂੰ ਬਚਾਉਣ ਲਈ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਤਜਰਬੇ ਹਰ ਸਾਲ ਕੀਤੇ ਜਾਂਦੇ ਆ, ਤੇ ਉਸੇ ਤਜਰਬੇ ਦੇ ਆਧਾਰ ਤੇ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਹੈਗੇ ਸਾਬਕਾ ਖੇਤੀਬਾੜੀ ਡਿਪਟੀ ਡਾਇਰੈਕਟਰ ਸਾਹਿਬ ਜਸਵਿੰਦਰ ਸਿੰਘ ਬਰਾੜ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਅ, ਦੋਸਤੋ, ਅ, ਬੀਤੇ ਦਿਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੂਸਾ ਚੁਤਾਲੀ ਤੇ ਕੁਝ ਹਾਈਬ੍ਰਿਡ ਬੀਜਾਂ ਨੂੰ ਲੈ ਕੇ ਜਿਹੜੀ ਪਾਬੰਦੀ ਲਗਾਈ ਗਈ ਹੈ, ਉਸ ਪਾਬੰਦੀ ਦੇ ਕੀ ਰਿਜਲਟ ਆਉਣ ਵਾਲੇ ਦਿਨਾਂ 'ਚ ਨਿਕਲਣਗੇ ਤੇ ਕਿਸ ਤਰੀਕੇ ਨਾਲ ਜਿਹੜਾ ਪਾਣੀ ਦਾ ਜਿਹੜਾ ਪੰਜਾਬ ਵਿੱਚ ਬਚਾਓ ਕੀਤਾ ਜਾਊਗਾ। ਬਰਾੜ ਸਾਹਿਬ, ਜਿਹੜੀ ਪਾਬੰਦੀ ਲਾਈ ਗਈ ਹੈ ਪੂਸਾ ਚੁਤਾਲੀ ਤੇ, ਇਹਦੇ ਕੀ ਰਿਜਲਟ ਨਿਕਲਣਗੇ ਤੇ ਕਿਸ ਤਰੀਕੇ ਨਾਲ ਇਹਨੂੰ ਰੋਕਿਆ ਜਾ ਸਕਦਾ ਹੈ?
ਜੀ। ਜੀ।
ਸਰਕਾਰ ਕੋਸ਼ਿਸ਼ ਤਾਂ ਕਰਦੀ, ਪਿਛਲੇ ਸਮੇਂ ਦੇ ਵਿੱਚ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੀ।
ਜੀ ਜੀ।
ਤੁਹਾਡਾ ਕੀ ਕਹਿਣਾ ਇਸ ਬਾਰੇ? ਤੁਸੀਂ ਖੇਤੀਬਾੜੀ ਵਿਭਾਗ ਨਾਲ ਜੁੜੇ ਰਹੇ ਹੋ।
ਦੇਖੋ, ਮਤਲਬ ਸਭ ਤੋਂ ਜਿਹੜਾ ਸਾਡਾ ਕੁਦਰਤੀ ਅਨਮੋਲ ਖਜ਼ਾਨਾ ਪਾਣੀ, ਅਤੇ ਜਦੋਂ ਆਪਾਂ ਅਨਮੋਲ ਖਜ਼ਾਨਾ ਕਹਿੰਦੇ ਹਾਂ, ਇਹਦਾ ਮਤਲਬ ਤਾਂ ਇਹ ਬਣ ਜਾਂਦੀ ਹੈ ਵੀ ਬਹੁਤ ਕੀਮਤੀ ਚੀਜ਼ ਹੈ ਅਤੇ ਕੀਮਤੀ ਚੀਜ਼ ਨੂੰ ਸੰਭਾਲਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ।
ਹੂੰ। ਹੂੰ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸੋਚ ਲਿਆਉਣੀ ਪਊਗੀ ਵੀ ਪਾਣੀ ਜਿਹੜਾ ਹੈ ਕੀਮਤੀ ਹੈ, ਇਹਨੂੰ ਅਜਾਈਂ ਨਾ ਗਵਾਇਆ ਜਾਵੇ। ਹਰ ਸਾਲ ਜਿਹੜਾ ਪਾਣੀ ਆ ਉਹ ਥੱਲੇ ਤੁਰਿਆ ਜਾਂਦਾ ਹੈ, ਸਾਡੇ ਜ਼ਮੀਨ ਧਰਤੀ ਹੇਠਲਾ ਪਾਣੀ। ਔਰ ਇਹ ਮਾਹਰ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਪੰਦਰਾਂ ਵੀਹਾਂ ਸਾਲਾਂ ਦੇ ਵਿੱਚ ਇਹ ਬਹੁਤ ਖਤਰਨਾਕ ਸਥਿਤੀ 'ਤੇ ਪਹੁੰਚ ਜੂਗਾ। ਸੋ ਸਾਨੂੰ ਇਹਦੀ ਬੱਚਤ ਕਰਨ ਵਾਸਤੇ ਜਿੱਥੇ ਸਾਨੂੰ ਲੋੜ ਵੀ ਹੈ, ਲੋੜ ਮੁਤਾਬਕ ਅਸੀਂ ਪਾਣੀ ਲਾਉਣਾ ਹੈ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਪੂਸਾ ਚੁਤਾਲੀ 'ਤੇ ਜਾਂ ਹਾਈਬ੍ਰਿਡ ਝੋਨਿਆਂ 'ਤੇ ਪਾਬੰਦੀ ਲਾਈ।
ਡਾਕਟਰ ਸਾਹਿਬ, ਜਿਵੇਂ ਅਹ, ਮੈਂ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਰੌਲਾ ਪੈਂਦਾ ਰਿਹਾ ਵੀ ਜਿਹੜੀਆਂ ਤੁਸੀਂ ਫਲਾਨਾ ਬੀਜ ਨਾ ਬੀਜੋ, ਫਲਾਨਾ ਨਾ ਬੀਜੋ, ਪਰ ਲੋਕ ਬੀਜ ਦਿੰਦੇ ਆ ਤੇ ਉਹਦੇ ਨਾਲ ਨਾਲ ਇਹ ਵੀ ਵਿਕਰੀ ਕਰਨ ਵਾਲੇ ਵੀ ਵਿਕਰੀ ਕਰ ਰਹੇ ਆ ਵੀ ਉਹ ਹਰ ਦੁਕਾਨ ਤੋਂ ਸਾਰੇ ਉਹ ਬੀਜ ਮਿਲਦੇ ਰਹੇ ਆ, ਪਰ ਜਦੋਂ ਬੀਜ ਮਿਲਦੇ ਪਏ ਆ ਉਹਨਾਂ ਤੇ ਕੋਈ ਪਾਬੰਦੀ ਨਹੀਂ।
ਜੀ। ਬਿਲਕੁਲ। ਬਿਲਕੁਲ। ਬਿਲਕੁਲ।
ਤੇ ਜੇ ਅਗਰ ਬੀਜ ਜਿਹੜੇ ਅਹ, ਪਾਬੰ- ਪਾਬੰਦੀਸ਼ੁਦਾ ਵਿੱਚ ਵੇਚੇ ਜਾਂਦੇ ਆ ਤੇ ਜੇਕਰ ਉਹਨਾਂ ਨੂੰ ਫੜ ਵੀ ਲੈਂਦੇ ਉਹਨਾਂ ਨੂੰ ਕੋਈ ਸਜ਼ਾ ਵੀ ਖਾਸ ਨਹੀਂ ਗੀ।
ਬਿਲਕੁਲ ਬਿਲਕੁਲ।
ਇਹ ਇਹ ਇਹਦੇ ਸੰਬੰਧ ਵਿੱਚ ਫਿਰ ਕਿ- ਕਿਸ ਤਰ੍ਹਾਂ ਬੰਦ ਹੋਊਗਾ ਸਾਰਾ?
ਦੇਖੋ, ਮੈਂ ਗੱਲ ਇੱਥੋਂ ਹੀ ਸਟਾਰਟ ਕੀਤੀ, ਜਿਹੜਾ ਤੁਸੀਂ ਸਵਾਲ ਸ਼ੁਰੂ ਕੀਤਾ, ਇਹ ਬੜਾ ਵਧੀਆ ਸੀ ਵੀ ਸਾਨੂੰ ਸੋਚ ਆਪਦੀ ਇਸ 'ਤੇ ਲਿਆਉਣੀ ਪਊ ਵੀ ਪਾਣੀ ਕੀਮਤੀ ਹੈ।
ਹੂੰ।
ਸਰਕਾਰਾਂ ਬੰਦ ਕਰਦੀਆਂ ਜਾਂ ਨਹੀਂ ਕਰਦੀਆਂ ਜਾਂ ਕਾਨੂੰਨ ਬਣਦੇ ਆ ਨਹੀਂ ਬਣਦੇ ਆ, ਇਹ ਸੈਕਿੰਡ ਸਟੈਪ ਹੈ।
ਹੂੰ।
ਇਹ ਸਟੈਪ ਤਾਂ ਹੀ ਕਾਮਯਾਬ ਹੋਊ ਜੇ ਸਾਡੀ ਸੋਚ ਬਦਲੂਗੀ।
ਹੂੰ।
ਅਤੇ ਸਾਡੇ ਕੋਲੇ ਜੇ ਚੀਜ਼ ਥੋੜ੍ਹੀ ਹੈ ਤਾਂ ਥੋੜ੍ਹੀ ਚੀਜ਼ ਨੂੰ ਆਪਾਂ ਕਿਵੇਂ ਸੰਯਮ ਦੇ ਨਾਲ ਵਰਤਣਾ ਹੈ, ਉਹਦੇ ਵਾਸਤੇ ਸਾਨੂੰ ਝੋਨੇ ਦੀ ਜਾਂ ਆਪਾਂ ਗੱਲ ਕਰਦੇ ਹਾਂ ਤਾਂ ਸਾਨੂੰ ਉਹ ਕਿਸਮਾਂ ਲਾਉਣੀਆਂ ਚਾਹੀਦੀਆਂ ਹੈ ਜਿਨ੍ਹਾਂ 'ਤੇ ਪਾਣੀ ਦੀ ਘੱਟ ਲੋੜ ਪੈਂਦੀ।
ਹੂੰ।
ਪਿਛਲੇ ਸਮੇਂ ਦੌਰਾਨ ਪੂਸਾ ਚੁਤਾਲੀ ਜਿਹੜਾ ਇਹ ਦੇਖਿਆ ਗਿਆ ਵੀ ਇਹ ਸਮਾਂ ਸਾਰੀਆਂ ਵਰਾਇਟੀਆਂ ਨਾਲੋਂ ਵੱਧ ਲੈਂਦਾ ਔਰ ਵੱਧ ਲੈਣ ਕਰਕੇ ਇਹ ਓਨਾ ਪਾਣੀ ਵੀ ਵੱਧ ਪੀਂਦਾ।
ਹੂੰ।
ਅਗਲੀ ਜਿਹੜੀ ਗੱਲ ਹੈ ਇਹਦੇ 'ਚ ਮੇਨ ਆਉਂਦੀ ਹੈ ਵੀ ਇਹਨੂੰ ਪਹਿਲਾਂ ਲਾਉਣਾ ਪੈਂਦਾ ਹੈ। ਕਿਸਾਨ ਜਿਹੜੇ ਹੈਗੇ, ਜਿਵੇਂ ਐਤਕੀ ਵੀ ਪਹਿਲੀ ਜੂਨ ਨੂੰ ਸ਼ੁਰੂ ਕਰਤਾ, ਪਹਿਲੀ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਅਤਿਅੰਤ ਗਰਮੀ ਹੁੰਦੀ ਹੈ।
ਹੂੰ
ਉਸ ਸਮੇਂ ਜਿਹੜਾ ਪਾਣੀ ਵਰਤਿਆ ਜਾਂਦਾ ਉਹ ਬੜਾ ਵੈਪੋਰੇਟ ਵੀ ਹੁੰਦਾ ਹੈ, ਉਹ ਲੀਚ ਡਾਊਨ ਵੀ ਹੁੰਦਾ ਹੈ। ਉਹਦੇ ਨਾਲ ਸਾਡੇ ਜਿਹੜੇ ਮਾਈਕਰੋ ਨਿਊਟਰੀਐਂਟ ਹੈ ਜ਼ਮੀਨ ਦੇ, ਉਹ ਵੀ ਥੱਲੇ ਜਾ ਵੜਦੇ ਆ। ਇਹਦੇ ਉੱਤੇ ਜਿਹੜਾ ਇਨਪੁਟ ਆ ਉਹ ਵੀ ਵੱਧ ਪਾਉਣੇ ਪੈਂਦੇ ਆ। ਸੋ ਸਾਰੀਆਂ ਗੱਲਾਂ ਨੂੰ ਵੇਖਦੇ ਹੋਏ ਇਹ ਫਿਰ ਸਰਕਾਰ ਨੇ ਬੈਨ ਕਰਤਾ। ਜਿਹੜਾ ਤੁਸੀਂ ਸਵਾਲ ਕੀਤਾ ਹੈ ਵੀ ਕਿਸਾਨ ਫੇਰ ਲਾਈ ਜਾਂਦੇ ਆ, ਹੁਣ ਕਿਸਾਨ ਦੀ ਇਹ ਗੱਲ ਉਹ ਉਹ ਉਹਨਾਂ ਦੇ ਚੇਨ 'ਚ ਬੈਠੀ ਹੈ ਜਾਂ ਉਹਨਾਂ ਦਾ ਜਿਹੜੇ ਖਰਚੇ ਆ ਉਹ ਪੂਰੇ ਨਹੀਂ ਹੁੰਦੇਗੇ ਦੂਸਰੀਆਂ ਫਸਲਾਂ ਦੇ ਮੁਕਾਬਲੇ, ਤਾਂ ਉਹ ਆਪਦਾ ਵੀ ਆਪ ਰੱਖ ਲੈਂਦੇ ਆ, ਨਹੀਂ ਤਾਂ ਉਹ ਅੰਡਰ ਦੀ ਟੇਬਲ ਉਹ ਦੁਕਾਨਦਾਰਾਂ ਤੋਂ ਕਹਿ ਲਓ, ਕੰਪਨੀਆਂ ਤੋਂ ਕਹਿ ਲਓ, ਪ੍ਰੋਡਿਊਸਰਾਂ ਤੋਂ ਕਹਿ ਲਓ, ਉਹ ਬਿਨਾਂ ਬਿੱਲ ਤੋਂ ਕਿਸਾਨ ਆਪ ਵੀ ਲਈ ਆਉਂਦੇ।
ਹੂੰ
ਪਿਛਲੇ ਸਮੇਂ ਦੌਰਾਨ ਇਹ ਬੰਦ ਕੀਤੇ ਸੀਗੇ, ਪਰੰਤੂ ਕਿਸਾਨਾਂ ਨੇ ਇਹ ਲਿਆਂਦੇ ਔਰ ਉਹਦੇ 'ਚ ਮਿਕਸਿੰਗ ਆਈ, ਜਿਹਦੇ 'ਚ ਬਹੁਤ ਵੱਡੀ ਪ੍ਰੋਬਲਮ ਹੋਈ।
ਹੂੰ।
ਸੋ ਇਸ ਗੱਲ ਵਾਸਤੇ ਇਕੱਲੀ ਸਰਕਾਰ 'ਤੇ ਆਪਾਂ ਕਹਿ ਦਈਏ ਵੀ ਸਰਕਾਰ ਨੇ ਬੈਨ ਲਾਤਾ, ਅਤੇ ਜੇ ਅਸੀਂ ਉਹਨੂੰ ਨਾ ਰੋਕਾਂਗੇ, ਕਿਸਾਨ ਆਪਦੇ ਤੌਰ 'ਤੇ ਹੀ ਬੀਜੀ ਜਾਣਗੇ, ਅਤੇ ਫਿਰ ਉਹ ਬੈਨ ਲਾਇਆ ਵੀ ਕੋਈ ਬਹੁਤਾ ਮਾਅਨਾ ਨਹੀਂ ਰੱਖਦਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਪਾਣੀ ਦੀ ਗੰਭੀਰਤਾ ਨੂੰ ਵੇਖਦੇ ਹੋਏ, ਜਦੋਂ ਸਾਡੇ ਕੋਲੇ ਹੋਰ ਬਦਲ ਹੈਗੇ ਆ, ਬਰਾਬਰ ਦੇ ਝਾੜ ਜਿਹੜੇ ਆ ਉਹ ਦੂਜੀਆਂ ਕਿਸਮਾਂ ਦਿੰਦੀਆਂ, ਤਾਂ ਸਾਨੂੰ ਉਹਨਾਂ ਵੱਲ ਧਿਆਨ ਦੇਣਾ ਪਊਗਾ।
ਹੂੰ ਹੂੰ
ਅਗਲਾ ਤੁਸੀਂ ਸਵਾਲ ਕੀਤਾ ਸੀਗਾ ਵੀ ਖਰੀਦ ਲੈਂਦੇ ਆ।
ਹੂੰ
ਹੁਣ ਜਿਹੜੇ ਖਰੀਦਦੇ ਆ ਸ਼ੈਲਰ, ਜਿਹੜੀ ਇੰਡਸਟਰੀ ਆ, ਉਹਨਾਂ ਕੋਲੇ ਉਹਨਾਂ ਨੇ ਇਹ ਦੇਖਿਆ ਵੀ ਜਿਹੜਾ ਪੂਸਾ ਚੁਤਾਲੀ ਆ ਲੌਂਗ ਡਿਊਰੇਸ਼ਨ ਵੈਰਾਈਟੀ ਆ, ਤਾਂ ਉਹਦਾ ਜਿਹੜਾ ਕਸ ਹੈ ਜਾਂ ਕਹਿ ਦਿਓ ਉਹਨਾਂ ਚੋਂ ਚੌਲ ਹੈ, ਉਹ ਸਤਾਹਠ ਪਰਸੈਂਟ ਤੋਂ ਵੱਧ ਨਿਕਲੇ ਆਉਂਦੇ।
ਹੂੰ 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 ਹੂੰ
ਉਹ ਵੱਧ ਨਿਕਲਦੇ ਕਰਕੇ ਫਿਰ ਉਹਨਾਂ ਨੂੰ ਇਸ ਗੱਲ ਦਾ ਬੈਨੀਫਿਟ ਹੁੰਦਾ, ਉਹ ਉਦੋਂ ਉਹ ਆਪਦੇ ਪਾਣੀ ਵਾਲੇ ਮੁੱਦੇ ਨੂੰ ਛੱਡ ਦਿੰਦੇ ਆ, ਆਪਦੇ ਪ੍ਰੋਫਿਟ ਵਾਲੇ ਮੁੱਦੇ ਵੱਲ ਹੁੰਦੇ ਹੋਏ ਤੇ ਉਹ ਉਹ ਖਰੀਦਣ ਲੱਗ।
ਹੂੰ ਇਸ ਦਾ ਮਤਲਬ ਜਿਹੜੇ ਸ਼ੈਲਰ ਮਾਲਕ ਹੈਗੇ ਆ ਉਹਨਾਂ ਨੂੰ ਤਾਂ ਬੈਨੀਫਿਟ ਹੈ, ਤੇ ਪਾਣੀ ਲਈ ਜਿਹੜੀ ਜਗ੍ਹਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ।
ਉਹਨਾਂ ਦਾ
ਉਹ ਉਹ ਇਸੇ ਕਰਕੇ ਜਿਹੜਾ ਕਿਸਾਨ ਆ ਉਹ ਦੁਬਾਰਾ ਪੂਸੇ ਨੂੰ ਫਿਰ ਲਾ ਲੈਂਦਾ ਹੈਗਾ ਤੇ ਮਤਲਬ ਉਹ ਉਹਨੂੰ ਕੋਈ ਬੜਾ ਫਰਕ ਨਹੀਂ ਪੈਂਦਾ।
ਬਿਲਕੁਲ ਬਿਲਕੁਲ
ਸਰਕਾਰ ਪਾਬੰਦੀ ਵੀ ਲਾਉਂਦੀ ਆ, ਪਰ ਉਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਵੇਚਣ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ ਨਹੀਂ ਆਉਂਦੀ।
ਬਿਲਕੁਲ ਬਿਲਕੁਲ ਇਹ ਗੱਲ ਅਸਲੀਅਤ ਹੈ ਵੀ ਜੇ ਉਹ ਉਹ ਝੋਨਾ ਖਰੀਦਣਾ ਬੰਦ ਕਰ ਦਿਓ ਤੇ ਕਿਸਾਨ ਆਪੇ ਲਾਉਣਾ ਬੰਦ ਕਰ ਦਿੰਦਾ।
ਹੂੰ ਹੂੰ
ਜਦੋਂ ਖਰੀਦਦੇ ਤਾਂ ਉਹ ਪਹਿਲ ਦੇ ਆਧਾਰ 'ਤੇ ਆ ਵੀ ਪੂਸਾ ਪਿੱਛੇ ਸੈਲਰ ਇੰਡਸਟਰੀ ਨੇ ਐਡਵਰਟਾਈਜ਼ਮੈਂਟ ਵੀ ਦਿੱਤੀ ਸੀ ਵੀ ਪੀ ਆਰ ਇੱਕ ਸੌ ਛੱਬੀ ਨਾ ਲਾਓ ਤੇ ਪੂਸਾ ਲਾਓ, ਜਿੰਨਾ ਲਾਓ ਅਸੀਂ ਖਰੀਦਾਂਗੇ।
ਹੂੰ ਹੂੰ
ਉਹ ਫਿਰ ਕਿਸਾਨ ਦੁਵਿਧਾ ਦੇ ਵਿੱਚ ਪੈ ਗਿਆ ਤੇ ਸਰਕਾਰ ਵੀ ਜਿਹੜੀ ਹੈ ਉਹ ਓਨੀ ਸਟਰੋਂਗ ਤਰੀਕੇ ਦੇ ਨਾਲ ਉਹਨੂੰ ਨਹੀਂ ਰੋਕ ਸਕੀ।
ਹੂੰ ਹੂੰ ਹੂੰ।
ਇਹ ਇਹ ਜਾਣੀ ਜਿੰਨਾ ਚਿਰ ਦੋਨੇ ਪਾਸੇ ਪ੍ਰੋਬਲਮਾਂ ਹੱਲ ਨਹੀਂ ਹੁੰਦੀਆਂ, ਇੱਕ ਸਥਿਰ ਜਿਹੜਾ ਫੈਸਲਾ ਉਹ ਨਹੀਂ ਹੁੰਦਾ, ਓਨਾ ਚਿਰ ਇਹ ਭੰਬਲ ਭੂਸਾ ਪਿਆ ਰਹਿਣਾ।
ਮਤਲਬ ਸਰਕਾਰ ਕਿਤੇ ਨਾ ਕਿਤੇ ਜਾ ਕੇ ਭੰਬਲ ਭੂਸਾ ਤਾਂ ਫਿਰ ਪਾਉਂਦੀ ਹੈ, ਕਲੀਅਰ ਨਹੀਂ ਕਰਦੀ। ਜੇ ਅਗਰ ਹੁਣ ਕੱਲ੍ਹ ਦੇ ਜਿਹੜੇ ਉਹਨਾਂ ਦੇ ਵੱਲੋਂ ਜਿਹੜੇ ਹੁਕਮ ਜਾਰੀ ਕੀਤੇ ਗਏ, ਉਹਦੇ ਵਿੱਚ ਵੀ ਭੰਬਲ ਭੂਸਾ, ਅਜੇ ਉਹਨਾਂ ਨੇ ਕਲੀਅਰ ਨਹੀਂ ਕੀਤਾ ਗਾ ਵੀ ਸਿਰਫ ਇੱਕ ਹੁਕਮ ਕਰਤੇ ਵੀ ਤੁਸੀਂ ਪੂਸਾ ਝੋਨਾ ਦੇ ਹਾਈਬ੍ਰਿਡ ਬੀਜ ਨਹੀਂ ਬੀਜਣੇ।
ਹਾਂਜੀ, ਬਿਲਕੁਲ।
ਪਰ ਹਜੇ ਜਿਹੜੇ ਜਿੱਥੋਂ ਇਹ ਆਉਂਦਾ ਜਾਂ ਖਰੀਦਣ ਵਾਲੇ ਹੈਗੇ ਆ, ਉਹਨਾਂ ਦੇ ਕੋਈ ਪਾਬੰਦੀ ਨਹੀਂ।
ਹੂੰ ਹੂੰ ਇਹ ਇਹ
ਤੇ ਕਿਸਾਨ ਫਿਰ ਜਿਹੜੇ ਮਾਮਲੇ ਵਾਲਾ ਕੋਈ ਲੈ ਕੇ ਜ਼ਮੀਨ ਵਾਹੁੰਦਾ ਤੇ ਫਿਰ ਉਹਨੂੰ ਇਹ ਆਉਂਦਾ ਵੀ ਮੇਰਾ ਵੱਧ ਝਾੜ ਵੀ ਨਿਕਲੂਗਾ ਤੇ ਮੇਰਾ ਜਾਣ ਸਾਰ ਵਿਕ ਵੀ ਜਾਊ।
ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ ਵੀ ਪਾਬੰਦੀ ਤਾਂ ਲਾਤੀ, ਹੁਣ ਜੇ ਕਿਸਾਨ ਕੋਲੇ ਆਪਦਾ ਬੀਜ ਪਿਆ ਜਾਂ ਉਹਨੇ ਆਸੇ ਪਾਸਿਓਂ ਖਰੀਦ ਲਿਆ ਤੇ ਉਹ ਜੇ ਲਾ ਦੇਣਗੇ ਤੇ ਮੁੜ ਕੇ ਸ਼ੈਲਰ ਇੰਡਸਟਰੀ ਨੇ ਖਰੀਦ ਲੈਣਾ ਤੇ ਫਿਰ ਇਹ ਬੰਦਸ਼ ਲਾਈ ਦਾ ਜਾਂ ਪਾਬੰਦੀ ਲਾਈ ਦਾ ਕੋਈ ਮਾਅਨਾ ਨਹੀਂ ਰਹਿ ਜਾਂਦਾ।
ਹੂੰ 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 ਹੂੰ
ਜੇ ਪਾਬੰਦੀ ਇਹ ਲਾਉਣੀ ਹੈ ਤਾਂ ਇਹਦੀ ਜਿਹੜੀ ਪਰਚੇਜ ਆ ਉਹ ਵੀ ਬੰਦ ਕੀਤੀ ਆ।
ਹੂੰ
ਕਿਸਾਨ ਦੇ ਉੱਤੇ ਵੀ ਇਸ ਗੱਲ ਦਾ ਵੀ ਜੇ ਲਾਊਗਾ ਕੋਈ, ਉਹਦੀ ਜਾ ਕੇ ਚੈਕਿੰਗ ਹੋਊਗੀ ਤਾਂ ਉਹਨੂੰ ਵੀ ਇਸ ਗੱਲੋਂ ਰੋਕਿਆ ਜਾਵੇ।
ਹੂੰ
ਤਾਂ ਇਹ ਜੇ ਸਖਤ ਨਿਯਮ ਬਣਾਏ ਜਾਣਗੇ ਤਾਂ ਤਾਂ ਇਹਦਾ ਫਾਇਦਾ, ਤੇ ਨਹੀਂ ਤਾਂ ਫਿਰ ਇਕੱਲਾ ਉਹ ਮਤਲਬ ਕਾਗਜ਼ਾਂ ਪੱਤਰਾਂ 'ਚ ਰਹਿ ਜਾਂਦਾ ਤੇ ਏਰੀਆ ਜਿਹੜਾ ਉਹ ਉਹ ਇਹਦੇ ਥੱਲੇ ਆਉਣਾ ਸੰਭਵ ਹੋ ਸਕਦਾ।
ਹੂੰ ਹੂੰ ਮਤਲਬ ਹਜੇ ਜਿਹੜੇ ਆਰਡਰ ਕੀਤੇ ਗਏ ਉਹ ਬਿਲਕੁਲ ਅਧੂਰੇ ਆ, ਇਹ ਮੰਨ ਕੇ ਚੱਲ ਸਕਦੇ ਹਾਂ ਆਪਾਂ ਸਰਕਾਰ ਵੱਲੋਂ ਜੋ ਹਜੇ ਸਿਰਫ ਇੱਕ ਕਾਗਜ਼ਾਂ 'ਚ ਹੁਕਮ ਕਰ ਦਿੱਤੇ ਹੈਗੇ ਆ ਵੀ ਆਹ ਫਲਾਨਾ ਬੀਜ ਆ ਨਹੀਂ ਬੀਜਣਾ। ਪਰ ਹਜੇ ਆਉਣ ਵਾਲੇ ਸਮੇਂ 'ਚ ਨੇੜੇ ਆਉਂਦਾ ਜਾਂਦਾ ਸਮਾਂ, ਕਿਉਂਕਿ ਫਿਰ ਲੋਕਾਂ ਵੱਲੋਂ ਪਨੀਰੀਆਂ ਬੀਜੀਆਂ ਜਾਣੀਆਂ, ਤੇ ਇਹਨੂੰ ਜੇ ਅਗਰ ਹੁਣ ਸਰਕਾਰ ਆਪਦੇ ਹਿਸਾਬ ਨਾਲ ਜਿਹੜੀ ਜਿਹੜਾ ਬੀਜ ਬਿਜਾਉਣਾ ਚਾਹੁੰਦੇ ਆ ਉਹ ਵੀ ਉਹਨਾਂ ਨੂੰ ਆਰਡਰ ਕਰਨੇ ਚਾਹੀਦੇ ਆ ਵੀ ਸੈਲਰ ਆਹ ਖਰੀਦੂਗਾ ਤੇ ਆਹ ਸੈਲਰ ਨੂੰ ਮਿਲਿੰਗ ਕਰਨਾ ਸੌਖਾ ਹੋਊ, ਇਹ ਕਲੀਅਰ ਕਰਨਾ ਪੈਂਦਾ।
ਬਿਲਕੁਲ, ਇਹ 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 ਗੱਲ ਇਹ ਬਿਲਕੁਲ ਸੌ ਪਰਸੈਂਟ ਸਹੀ ਹੈ ਵੀ ਜੇ ਆਪਾਂ ਪੂਸਾ ਤੇ ਬੈਨ ਲਾਤਾ ਹੈ ਤਾਂ ਪੂਸਾ ਤੇ ਬੈਨ ਜਿਹੜਾ ਹੈਗਾ ਉਹ ਕਿਵੇਂ ਇੰਪਲੀਮੈਂਟ ਹੋਣਾ?
ਹੂੰ ਹੂੰ
ਜੇ ਜੇ ਦੁਕਾਨਦਾਰ ਕੋਲੇ ਪੂਸਾ ਪਿਆ ਹੈ ਤਾਂ ਉਹਦੇ ਤੇ ਕਿਹੜੀਆਂ ਧਾਰਾਵਾਂ ਦੇ ਨਾਲ ਉਹਦੇ ਤੇ ਉਹ ਉਹ ਕਾਰਵਾਈ ਹੋਊਗੀ?
ਹੂੰ ਹੂੰ
ਕਿਉਂਕਿ ਜਿਹੜਾ ਸੀਡ ਐਕਟ ਹੈ, ਸੀਡ ਐਕਟ ਉੱਨੀ ਸੌ ਛਿਆਹਠ ਹੈ ਜਾਂ ਸੀਡ ਕੰਟਰੋਲ ਆਰਡਰ ਉੱਨੀ ਸੌ ਅਠਾਹਠ ਦਾ, ਮੈਂ ਤਾਂ ਉਹਦੇ 'ਚ ਪੜ੍ਹਿਆ ਨਹੀਂ ਕੁਛ ਵੀ ਕਿੰਨੀਆਂ ਕੁ ਸਖਤ ਧਾਰਾਵਾਂ ਹੈ।
ਹੂੰ
ਉਹਦੇ ਸਿਰਫ ਸਜ਼ਾ ਪੰਜ ਸੌ ਰੁਪਈਏ ਦੀ ਸਜ਼ਾ ਹੈ ਅਤੇ ਜੇ ਦੂਜੀ ਵਾਰ ਕੋਈ ਗੁਨਾਹ ਕਰਦਾ ਤਾਂ ਉਹਨੂੰ ਹਜ਼ਾਰ ਰੁਪਈਏ ਦੀ ਸਜ਼ਾ ਹੈ ਅਤੇ ਨਾਲ ਉਹਦਾ ਵੱਧ ਤੋਂ ਵੱਧ ਜਿਹੜਾ ਛੇ ਮਹੀਨੇ ਦੀ ਜਿਹੜੀ ਉਹ ਸਜ਼ਾ ਹੈਗੀ ਹੈ, ਮਤਲਬ ਪੰਜ ਸੌ ਰੁਪਈਏ ਦਾ ਜੁਰਮਾਨਾ ਜਾਂ ਹਜ਼ਾਰ ਰੁਪਈਏ ਦਾ ਜੁਰਮਾਨਾ ਅਤੇ ਜਾਂ ਛੇ ਮਹੀਨੇ ਦੀ, ਹਾਂ ਛੇ ਮਹੀਨੇ ਦੀ ਸਜ਼ਾ, ਹਾਂ ਕੈਦ ਕੈਦ ਜਿਹੜੀ ਛੇ ਮਹੀਨੇ ਦੀ ਹੈ।
ਹੂੰ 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 ਜਦੋਂ ਛੇ ਮਹੀਨੇ ਸਰ ਕੈਦ ਆ ਜਾਣੀ ਕਹਿ ਸਕਦੇ। ਹੂੰ
ਅਤੇ ਜੇ ਐਡਾ ਵੱਡਾ ਗੰਭੀਰ ਮਸਲਾ ਹੈ ਤਾਂ ਇਹ ਇਹਦੇ 'ਤੇ ਫਿਰ ਐਕਟ ਦੇ ਵਿੱਚ ਵੀ ਇਸ ਗੱਲ ਦੀ ਸੋਧ ਹੋਣੀ ਚਾਹੀਦੀ ਹੈ ਵੀ ਜਿਹੜੀਆਂ ਨੋਟੀਫਾਈ ਵਰਾਇਟੀਆਂ ਤੋਂ ਬਿਨਾਂ ਕੋਈ ਸੇਲ ਕਰਦੇ ਆ ਜਾਂ ਗੌਰਮੈਂਟ ਜਿਹਨਾਂ ਨੂੰ ਬੈਨ ਕਰਦੀ ਹੈ, ਤੇ ਉਹ ਸੇਲ ਕਰਨ ਵਾਲਾ ਵੀ ਉਨਾ ਹੀ ਜ਼ਿੰਮੇਵਾਰ ਹੈ, ਉਹਨੂੰ ਅਗਾਂਹ ਪੈਦਾ ਕਰਨ ਵਾਲਾ ਜਿੱਥੋਂ ਪ੍ਰੋਡਿਊਸਰ ਉਹ ਵੀ ਉਨਾ ਹੀ ਜ਼ਿੰਮੇਵਾਰ ਹੈ, ਤੇ ਫਿਰ ਜਿਹੜਾ ਲਾਉਣ ਵਾਲਾ ਫਿਰ ਉਹਦੇ ਤੇ ਵੀ ਬੰਦਿਸ਼ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ। ਹੂੰ ਹੂੰ ਹੂੰ
ਇਹ ਤਿੰਨੇ ਇੰਟਰਕਨੈਕਟਡ ਗੱਲਾਂ ਹੈ, ਤੇ ਜੇ ਤਿੰਨਾਂ ਤੇ ਬੰਦਿਸ਼ ਲੱਗੂਗੀ ਤਾਂ ਫਿਰ ਰੁਕ ਜੂਗੀ।
ਹੂੰ ਹੂੰ। ਪਰ ਫਿਲਹਾਲ ਜਿਹੜੇ ਹੁਕਮਾਂ ਦੇ ਮੁਤਾਬਕ ਤਾਂ ਇਕੱਲਾ ਕਿਸਾਨ ਨੂੰ ਟਾਰਗੇਟ ਕੀਤਾ ਗਿਆ ਵੀ ਕਿਸਾਨ ਨਾ ਲਗਾਵੇ ਝੋਨਾ।
ਨਹੀਂ, ਕਿਸਾਨ ਨੂੰ ਤਾਂ ਜਾਗਰਤ ਕਰਦੇ ਆ ਵੀ ਉਹ ਨਾ ਲਾਵੇ। ਇਹ ਮੈਨੂੰ ਲੱਗਦਾ ਵੀ ਦੁਕਾਨਦਾਰ ਨੂੰ ਇਹਦੀ ਇਹਦੀ ਸੇਲ ਨਾ ਹੋਣ ਤੇ ਪਾਬੰਦੀ ਹੈ।
ਹੂੰ।
ਖੇਤੀਬਾੜੀ ਮਹਿਕਮੇ ਨੂੰ ਇਸ ਗੱਲ ਦੀਆਂ ਹਦਾਇਤਾਂ ਚਿੱਠੀ ਪੱਤਰ ਆ ਗਏ ਆ ਕਿ ਇਹਦੀ ਸੇਲ ਨਹੀਂ ਹੋਣ ਦੇਣੀ ਤੇ ਪੂਰਨ ਤੌਰ ਤੇ ਇਹ ਬੰਦ ਹੋਣਾ ਚਾਹੀਦਾ।
ਮਤਲਬ ਅਹ, ਕੋਈ ਅਮ, ਲੱਗਦਾ ਤੁਹਾਨੂੰ ਵੀ ਇਹ ਤੇ ਕੋਈ ਹੋ ਸਕਦਾ ਕੋਈ ਪਾਬੰਦੀ ਦੇ ਮੁਤਾਬਕ ਕੋਈ ਫਾਇਦਾ ਹੋ ਸਕਦਾ?
ਦੇਖੋ, ਇਹ ਇਹ ਆਉਣ ਆਉਣ ਵਾਲਾ ਸਮਾਂ ਵੀ ਇਸ ਪਾਬੰਦੀ ਨੂੰ ਕਿੱਥੋਂ ਕੁ ਤੱਕ ਇੰਪਲੀਮੈਂਟ ਗੌਰਮੈਂਟ ਜਾਂ ਖੇਤੀਬਾੜੀ ਵਿਭਾਗ ਕਰਦਾ, ਉਦੋਂ ਇਹਦਾ ਰਿਜਲਟ ਦਾ ਪਤਾ ਲੱਗਣਾ।
ਹੂੰ
ਇਸ ਵੇਲੇ ਤਾਂ ਮੈਂ ਸਮਝਦਾ ਵੀ ਇਦੋਂ ਇਹਦੇ ਤੇ ਪੂਸਾ ਚੁਤਾਲੀ ਤੇ, ਜਿਵੇਂ ਤੁਸੀਂ ਸਵਾਲ ਕੀਤਾ ਸੀ, ਪੂਸਾ ਚੁਤਾਲੀ ਤੇ ਪਾਬੰਦੀ ਲਗਾਤੀ ਹੈ, ਤੇ ਇਹ ਹੁਣ ਕਿਸਾਨ ਕਰਨ ਕੀ, ਵੀ ਬੀਜਣ ਕੀ, ਉਹਦੇ ਬਾਰੇ ਇੱਕ ਐਡਵਾਈਜ਼ਰੀ ਜਾਰੀ ਕਰਨੀ ਚਾਹੀਦੀ ਹੈ ਵੀ ਆਹ ਚੀਜ਼ ਅਸੀਂ ਬੀਜਾਂਗੇ।
ਹੂੰ ਹੂੰ ਬੀਜਣਗੇ। ਹੂੰ ਹੂੰ
ਪਿਛਲੇ ਸਾਲ ਸਾਡੇ ਸਤਿਕਾਰਯੋਗ ਸੀ ਐਮ ਸਾਹਿਬ ਨੇ ਵੀ ਕਿਹਾ ਸੀਗਾ ਵੀ ਇੱਕ ਸੌ ਛੱਬੀ ਜਿੰਨਾ ਮਰਜ਼ੀ ਲਾਓ, ਪੀ ਆਰ ਇੱਕ ਸੌ ਛੱਬੀ ਅਸੀਂ ਖਰੀਦਾਂਗੇ, ਪਰੰਤੂ ਲਾਸਟ 'ਤੇ ਕਿਸਾਨਾਂ ਨੂੰ ਬੜੀ ਵੱਡੀ ਪ੍ਰੋਬਲਮ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਹੂੰ ਹੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ। ਬਿਲਕੁਲ।
ਅਤੇ ਉਹਦੇ ਤਹਿਤ ਜਿਹੜਾ ਮੇਰਾ ਤਜਰਬਾ ਹੈ ਉਹ ਇਹ ਹੈ ਵੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਨਾ ਬਹੁਤ ਵਧੀਆ ਵੈਰਾਈਟੀ ਹੈ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਦਿੱਤੀ ਹੈ।
ਹੂੰ ਹੂੰ
ਉਹਨਾਂ ਨੇ ਪਾਣੀ ਦੇ ਮੱਦੇਨਜ਼ਰ ਹੀ ਰੱਖ ਕੇ, ਉਹ ਸ਼ਾਰਟ ਡਿਊਰੇਸ਼ਨ ਹੈ, ਘੱਟ ਸਮੇਂ ਵਿੱਚ ਪੱਕਦੀ ਹੈ ਅਤੇ ਘੱਟ ਪਾਣੀ ਲੈਂਦੀ ਹੈ।
ਵੀ ਇਹ ਅਹ, ਹਾਂ ਜੀ ਜੀ।
ਪਰੰਤੂ ਉਹਦਾ ਹੋਇਆ ਕੀ ਵੀ ਉਹ ਸ਼ਾਰਟ ਡਿਊਰੇਸ਼ਨ ਤਾਂ ਹੈਗੀ ਹੈ, ਅਤੇ ਸਾਡੇ ਕਿਸਾਨਾਂ ਨੇ ਜਿਹੜਾ ਵਿਚਲਾ ਪੀਰੀਅਡ ਸੀਗਾ ਉੱਥੇ ਮੱਕੀ ਲਾਤੀ, ਕਣਕ ਵੱਢਣ ਤੋਂ ਬਾਅਦ ਮੱਕੀ ਲਾਤੀ, ਮੱਕੀ ਤੋਂ ਬਾਅਦ ਪੀ ਆਰ ਇੱਕ ਸੌ ਛੱਬੀ ਜਿਹੜੀ ਉਹ ਲਾਤੀ, ਅਤੇ ਉਹ ਜਦੋਂ ਅਸੀਂ ਪੰਦਰਾਂ ਜੁਲਾਈ ਤੋਂ ਬਾਅਦ ਉਹ ਲਾਉਣੇ ਆ ਜਾਂ ਅਗਸਤ ਮਹੀਨੇ ਦੇ ਵਿੱਚ ਲਾਉਣੇ ਆ, ਅਤੇ ਫਿਰ ਉਹਦੇ ਉਹਦਾ ਜਿਹੜੀ ਮੋਇਸਚਰ ਆ ਉਹ ਨਹੀਂ ਰਹਿੰਦੀ ਗੀ, ਉਹਦੀ ਉਹ ਕੁਆਲਿਟੀ ਨਹੀਂ ਬਣਦੀ ਗੀ ਜਿਹੜੀ ਉਹ ਪੰਦਰਾਂ ਜੁਲਾਈ ਤੋਂ ਪਹਿਲਾਂ ਦੀ ਲਾਈ ਵੀ ਫਸਲ ਦੀ ਬਣਦੀ ਹੈ ਜਾਂ ਵੈਰਾਈਟੀ ਦੀ ਬਣਦੀ ਹੈ।
ਹੂੰ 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 ਹੂੰ
ਅਤੇ ਫਿਰ ਉਹਦੇ 'ਚ ਤਾਂ ਪ੍ਰੋਬਲਮ ਆਈ, ਉਸ ਪ੍ਰੋਬਲਮ ਨੂੰ ਵਧਾ ਚੜ੍ਹਾ ਕੇ ਪੇਸ਼ ਵੀ ਕੀਤਾ ਗਿਆ, ਜਿਹਦੇ 'ਚ ਕਿਸਾਨਾਂ ਦੀ ਲੁੱਟ।
ਹੂੰ ਬਿਲਕੁਲ। ਪਰ ਅਹ, ਜਿਵੇਂ ਤੁਸੀਂ ਸੀਐਮ ਸਾਹਿਬ ਦੀ ਗੱਲ ਕੀਤੀ ਹੈ, ਉਹਨਾਂ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਇਹ ਗੱਲ ਉਭਾਰੀ ਗਈ ਸੀ ਤੇ ਪੀ ਆਰ ਇੱਕ ਸੌ ਛੱਬੀ ਲਾਓ ਤੁਸੀਂ, ਪਾਣੀ ਦੇ ਪਾਣੀ ਦੀ ਬਚਤ ਤਾਂ ਹੈਗੀ ਹੈ, ਕੋਈ ਦੂਸਰੀ ਗੱਲ ਨਹੀਂ।
ਪਾਣੀ ਦੀ ਬਚਤ ਪੂਰੀ ਹੈ।
ਪਰ ਸ਼ੈਲਰਾਂ ਵਾਲੇ ਤਾਂ ਫਿਰ ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਖਰੀਦਾਂਗੇ, ਉਹਨਾਂ ਨੇ ਤਾਂ ਹੜਤਾਲ ਤੇ ਚਲੇ ਗਏ ਸੀ, ਕਿੰਨਾ ਕੁਝ ਹੋਇਆ।
ਹਾਂਜੀ,
ਹੁਣ ਪੀ ਆਰ ਪੂਸਾ ਚੁਤਾਲੀ ਨੂੰ ਤੋਂ ਰੋਕ ਦਿੱਤਾ ਗਿਆ।
ਹੂੰ।
ਅਗਰ ਪੀ ਆਰ ਇੱਕ ਸੌ ਛੱਬੀ ਨਹੀਂ ਲੋਕ ਬੀਜਦੇ, ਇਸ ਤੋਂ ਇਲਾਵਾ ਹੋਰ ਕਿਹੜੇ ਬੀਜ ਆ? ਤਾਂ ਤੁਸੀਂ ਤਾਂ ਹੁਣ ਲੰਬਾ ਸਮਾਂ ਖੇਤੀਬਾੜੀ ਵਿਭਾਗ ਨਾਲ ਜੁੜੇ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਕਿਸਾਨਾਂ ਦੇ ਜਾਂ ਸਾਡੇ ਨਾ ਇਹ ਥੋੜ੍ਹਾ ਜਿਹਾ ਚੇਂਜ 'ਚ ਬਹਿ ਗਿਆ ਵੀ ਹਰ ਸਾਲ ਖਣੀ ਨਵੀਂ ਵੈਰਾਈਟੀ ਜਿਹੜੀ ਆ ਸਾਡੇ ਕੋਲ ਆਉਣੀ ਚਾਹੀਦੀ।
ਹੂੰ
ਹਰ ਸਾਲ ਨਵੀਂ ਵੈਰਾਈਟੀ ਨਹੀਂ ਨਿਕਲ ਸਕਦੀ।
ਹੂੰ ਹੂੰ
ਜੇ ਉਹ ਡਿਵੈਲਪ ਹੋ ਵੀ ਜਾਵੇ ਤਾਂ ਉਹਦੀ ਅਡੋਪਟੇਬਿਲਟੀ ਜਾਂ ਉਹ ਸਾਡੀ ਸਫਲ ਹੁੰਦੀ ਹੈ ਕਿ ਨਹੀਂ ਹੁੰਦੀ, ਉਹਦੇ 'ਤੇ ਵੀ ਟਾਈਮ ਲੱਗਦਾ।
ਹੂੰ ਹੂੰ ਹੂੰ
ਪਰੰਤੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਪਿਛਲੇ ਕਈਆਂ ਸਾਲਾਂ ਤੋਂ ਕਾਫੀ ਚੰਗੀਆਂ ਚੰਗੀਆਂ ਵੈਰਾਈਟੀਆਂ, ਮੈਂ ਜੇ ਆਪਾਂ ਨਾਂ ਲਈਏ ਤਾਂ ਜਿਹੜੀ ਹੁਣ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦਿੱਤੀ ਹੈ, ਉਹ ਵੀ ਬੜੀ ਵਧੀਆ ਵੈਰਾਈਟੀ ਹੈ।
ਹੂੰ ਹੂੰ
ਐਤਕੀ ਪੀ ਆਰ ਇੱਕ ਸੌ ਬੱਤੀ ਦਾ ਵੀ ਆਇਆ ਵੀ ਕੋ ਟਰਾਇਲ, ਪਰੰਤੂ ਉਹ ਅਜੇ ਪਤਾ ਨਹੀਂ ਵੀ ਉਹ ਉਹ ਕਿੰਨੇ ਕੁ ਆਪਣੀ ਕਾਮਯਾਬ ਹੁੰਦੀ ਹੈ।
ਹੂੰ ਹੂੰ
ਪਰੰਤੂ ਉਹ ਤੋਂ ਪਹਿਲਾਂ ਪੀ ਆਰ ਇੱਕ ਸੌ ਉਨੱਤੀ ਹੈ, ਇੱਕ ਸੌ ਅਠਾਈ ਹੈ, ਇੱਕ ਸੌ ਸਤਾਈ, ਇੱਕ ਸੌ ਛੱਬੀ, ਪੀ ਆਰ ਇੱਕ ਸੌ ਚੌਵੀ ਵੈਰਾਈਟੀ ਵੀ ਬਹੁਤ ਵਧੀਆ ਵੈਰਾਈਟੀ ਹੈ। ਮੇਰਾ ਆਪ ਦਾ ਤਜਰਬਾ, ਮੈਂ ਉਹ ਉਹ ਮੈਂ ਮਤਲਬ ਕਿਸਾਨਾਂ ਦੇ ਲਵਾਈ ਹੈ। ਉਹਦੀ ਜੇ ਆਪਾਂ ਪਲਾਂਟ ਪਾਪੂਲੇਸ਼ਨ ਮਤਲਬ ਤੇਤੀ ਬੂਟੇ ਪਰ ਸਕੁਏਅਰ ਮੀਟਰ ਆਪਾਂ ਕਰ ਦਿੰਦੇ ਹਾਂ, ਤਾਂ ਮੈਂ ਇਹ ਵੀ ਕਹਿ ਸਕਦਾ ਵੀ ਉਹ ਸਾਰੀਆਂ ਵੈਰਾਈਟੀਆਂ ਨਾਲੋਂ ਵੱਧ ਝਾੜ ਦੇ ਸਕਦਾ।
ਹੂੰ ਹੂੰ
ਸੋ ਮੇਰਾ ਕਹਿਣ ਦਾ ਮਤਲਬ ਕਿਸਾਨ ਭਰਾਵਾਂ ਨੂੰ ਇਹ ਹੈ ਵੀ ਆਪਾਂ ਇੱਕ ਵੈਰਾਈਟੀ ਦੇ ਮਗਰ ਨਹੀਂ ਪੈਣਾ। ਵੈਰਾਈਟੀਆਂ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਦਿੱਤੀਆਂ ਹੋਈਆਂ, ਉਹਨਾਂ ਵੈਰਾਈਟੀਆਂ ਨੂੰ ਵੱਖ-ਵੱਖ ਰਕਬੇ, ਜੇ ਆਪਾਂ ਦਸ ਕਿੱਲੇ ਲਾਉਣੇ ਆ ਤਾਂ ਤਿੰਨ ਕਿੱਲੇ ਇੱਕ ਵੈਰਾਈਟੀ ਦੇ ਲਾ ਲਈਏ, ਤਿੰਨ ਕਿੱਲੇ ਇੱਕ ਦੇ ਲਾ ਲਈਏ, ਚਾਰ ਇੱਕ ਦੇ ਲਾ ਲਈਏ, ਅਗੇਤੀਆਂ ਪਛੇਤੀਆਂ ਵੈਰਾਈਟੀਆਂ ਕਰਕੇ ਲਾਈਏ। ਨਾਲੇ ਤਾਂ ਪਾਣੀ ਦਾ ਸਾਡਾ ਸਿਸਟਮ ਬਣਿਆ ਰਹਿੰਦਾ, ਨਾਲੇ ਲੇਬਰ ਲਾਉਣ ਵੇਲੇ ਸਾਨੂੰ ਠੀਕ ਬਣੀ ਰਹਿੰਦੀ ਹੈ, ਅਤੇ ਫਿਰ ਜਿਹੜਾ ਕਟਾਈ ਮੌਕੇ ਵੀ ਸਾਨੂੰ ਪ੍ਰੋਬਲਮ ਨਹੀਂ ਆਉਂਦੀ, ਮਾਰਕੀਟਿੰਗ ਵੀ ਸਾਡੀ ਸਹੀ ਹੋ ਜਾਂਦੀ ਹੈ। ਇਸ ਹਿਸਾਬ ਨਾਲ ਸਾਨੂੰ ਮਤਲਬ ਡਾਈਵਰਸੀਫਿਕੇਸ਼ਨ ਵਾਲੇ ਪਾਸੇ ਵੀ ਥੋੜ੍ਹਾ ਜਿਹਾ ਆਉਣਾ ਚਾਹੀਦਾ ਵੀ ਅਸੀਂ ਝੋਨੇ ਤੋਂ ਹਟ ਕੇ ਬਾਸਮਤੀ ਦਾ ਕੁਛ ਰਕਬਾ ਜਿਹੜਾ ਹੈਗਾ ਉਹ ਵੀ ਆਪਾਂ ਲਿਆ ਸਕਦੇ ਹਾਂ।
ਪਰ ਗੱਲ ਡਾਕਟਰ ਸਾਹਿਬ, ਪਰੇਸ਼ਾਨੀ ਉਦੋਂ ਆਉਂਦੀ ਜਦੋਂ ਮੰਡੀਕਰਨ ਨਹੀਂ ਹੁੰਦਾ। ਹੁਣ ਬਾਸਮਤੀ ਨੂੰ ਲੈ ਕੇ ਜਦੋਂ ਲੋਕਾਂ ਨੇ ਬਾਸਮਤੀ ਲਾਈ ਵੀ, ਉਹਦੇ ਰੇਟ ਪੂਰੇ ਨਹੀਂ ਮਿਲਦੇ ਪਏ ਗੇ, ਫਿਰ ਲੋਕਾਂ ਨੇ ਘਰ ਰੱਖ ਲਈ, ਫਿਰ ਆਖਰ ਕੀ ਨੂੰ ਜੋ ਵੀ ਮਿਲਦਾ ਸੀ ਉਹ ਕਹਿੰਦੇ ਲੈ ਲਓ, ਪਤਾ ਨਹੀਂ ਗਾਂਹ ਕੀ ਹੋਣਾ।
ਹੂੰ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਲੋਕ ਬਦਲਵੀਂ ਫਸਲ ਤੋਂ ਥੋੜ੍ਹਾ ਜਿਹਾ ਚੱਲਦੇ ਵੀ ਹੈਗੇ ਆ। ਪਰ ਰੌਲਾ ਹੁਣ ਇਸ ਗੱਲ ਦਾ ਹੈਗਾ ਵੀ ਸਾਡੇ ਜਿਹੜੀ ਪਾਣੀ ਦੀ ਸਮੱਸਿਆ ਵੀ ਜਿਹੜੀ ਵੱਡੀ ਜਿਹੜੀ ਬਣਦੀ ਜਾ ਰਹੀ ਹੈ ਪੰਜਾਬ ਦੇ ਵਿੱਚ, ਤੇ ਕਿਸਾਨ ਕਹਿੰਦੇ ਵੀ ਸਾਡੇ ਨਾਲ ਇਕੱਲਿਆਂ ਨਾਲ ਇਹ ਪਾਣੀ ਨਹੀਂ ਬੰਦ ਹੋ ਮੁੱਕਣ ਲੱਗਾ, ਵੀ ਅਸੀਂ ਜੇ ਝੋਨਾ ਲਾਉਂਦੇ ਹਾਂ ਪਾਣੀ ਇਹਦੇ ਨਾਲ ਨਹੀਂ ਮੁੱਕਦਾ।
ਬਚਣਾ।
ਉਹ ਕਈ ਸਿਆਣੇ ਲੋਕ ਇਹੋ ਜਿਹੇ ਹੋਰ ਦਲੀਲਾਂ ਬੜੀਆਂ ਦਿੰਦੇ ਆ ਵੀ ਫਲਾਨੀ ਜਗ੍ਹਾ ਤੇ ਇੰਨਾ ਪਾਣੀ ਵਰਤਿਆ ਜਾਂਦਾ, ਵੀ ਜੇ ਅਗਰ ਉਹਨੂੰ ਆਪਾਂ ਗਿਣਤੀ ਮਿਹਨਤੀ ਕਰੇ ਤਾਂ ਇੰਨੇ ਕਿਊਸਕ ਪਾਣੀ ਚਲਿਆ ਜਾਂਦਾ।
ਹੂੰ ਹੂੰ ਬਿਲਕੁਲ।
ਪਰ ਰੌਲਾ ਹੁਣ ਇਸ ਗੱਲ ਦਾ ਹੈ ਵੀ ਸਰਕਾਰ ਦੇ ਜਿਹੜੇ ਕੀਤੇ ਹੋਏ ਆਰਡਰ ਆ, ਕਿਤੇ ਮਤਲਬ ਜਿਵੇਂ ਪੀ ਆਰ ਇੱਕ ਸੌ ਛੱਬੀ ਦੀ ਅਗਰ ਗੱਲ ਕਰੀਏ ਸੀ ਐਮ ਸਾਹਿਬ ਦੀ, ਕਿਤੇ ਉਹ ਗੱਲ ਨਾ ਬਣ ਜਾਏ, ਕਿਤੇ ਫਰੋ ਤੇ ਉੱਡ ਜਾਵੇ ਸਾਰਾ ਕੁਛ, ਤੇ ਮੁੜ ਕੇ ਜਿਹੜੇ ਪ੍ਰਾਈਵੇਟ ਕੰਪਨੀਆਂ ਵਾਲੇ ਉਹ ਕਹਿੰਦੇ ਵੀ ਅਸੀਂ ਨਹੀਂ ਮੰਨਦੇ ਜੀ, ਸਰਕਾਰ ਜੋ ਮਰਜ਼ੀ ਕਰੀ ਜਾਵੇ।
ਹੂੰ
ਤੇ ਇਹਦੇ ਕਰਕੇ ਤੁਸੀਂ ਕੁਛ ਕਿਸਮਾਂ ਵੀ ਗਿਣਾਤੀਆਂ ਹੈਗੀਆਂ ਵੀ ਆਹ ਤੁਸੀਂ ਲਾ ਸਕਦੇ, ਪਾਣੀ ਦੀ ਬਚਾਅ ਕੀਤਾ ਜਾ ਸਕਦਾ। ਪਰ ਰੌਲਾ ਇਸ ਗੱਲ ਦਾ ਵੀ ਸਰਕਾਰ ਪ੍ਰੋਪਰ ਚੈਨਲ ਜਾ ਕੇ ਇਹਨਾਂ ਚੀਜ਼ਾਂ ਨੂੰ ਆਰਡਰ ਕਰਨੇ ਚਾਹੀਦੇ ਆ ਤੇ ਕਿਸਾਨਾਂ ਨੂੰ ਖਾਸ ਕਰਕੇ ਉਹਨਾਂ ਨੂੰ ਵੀ ਚਾਰ ਪੈਸੇ ਵੱਧ ਬਣਨ ਤੇ ਸੌਖੇ ਹੋ ਜਾਣ ਤੇ ਉਹੋ ਜਿਹੇ ਆਰਡਰ ਪਾਸ ਕਰਨੇ ਚਾਹੀਦੇ ਆ। ਤੁਹਾਡੇ ਮੁਤਾਬਕ ਕੀ ਹੋਣਾ ਚਾਹੀਦਾ, ਸਰਕਾਰ ਨੂੰ ਕਿਸ ਪਾਸੇ ਚੱਲਣਾ ਚਾਹੀਦਾ?
ਬਿਲਕੁਲ ਬਿਲਕੁਲ, ਇਹ ਇਹ ਗੱਲ ਸਹੀ ਹੈ ਵੀ ਜਦੋਂ ਕੋਈ ਆਪਾਂ ਇੱਕ ਚੀਜ਼ ਬੰਦ ਕਰਦੇ ਹਾਂ ਤਾਂ ਦੂਜਾ ਰਾਹ ਸਾਨੂੰ ਦੱਸਣਾ ਚਾਹੀਦਾ ਔਰ ਉਸ ਰਾਹ 'ਤੇ ਪ੍ਰੋਪਰ ਕਲੈਰਿਟੀ ਹੋਣੀ ਚਾਹੀਦੀ।
ਹੂੰ।
ਪਰੰਤੂ ਐਤਕੀ ਮੈਂ ਸਮਝਦਾ ਹਾਂ ਵੀ ਸਰਕਾਰ ਨੇ ਕੁਛ ਕਲੈਰਿਟੀ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇੱਕ ਤਾਂ ਹਾਈਬ੍ਰਿਡ ਝੋਨੇ ਨਹੀਂ ਲਾਉਣੇ, ਇੱਕ ਪੂਸਾ ਚੁਤਾਲੀ ਨਹੀਂ ਲਾਉਣਾ।
ਹੂੰ। ਹੂੰ। ਹੂੰ।
ਇਹਨਾਂ ਦੋਵਾਂ ਨੂੰ ਬੈਨ ਕਰਕੇ ਬਾਕੀ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਜਿਹੜੀਆਂ ਆਪਾਂ ਗਿਣਾਈਆਂ ਉਹ ਕਿਸਮਾਂ ਅਤੇ ਵਿਸ਼ੇਸ਼ ਤੌਰ 'ਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਹੈ ਉਹ ਪੰਦਰਾਂ ਜੁਲਾਈ ਤੋਂ ਬਾਅਦ ਨਹੀਂ ਲਾਉਣ ਬਾਰੇ ਇਹ ਮਤਲਬ ਜਾਗਰਤ ਕੀਤਾ ਜਾ ਰਿਹਾ ਕਿਸਾਨਾਂ ਨੂੰ ਵੀ ਪੰਦਰਾਂ ਜੁਲਾਈ ਤੋਂ ਪਹਿਲਾਂ ਪਹਿਲਾਂ ਉਹ ਵੈਰਾਈਟੀ ਲਾਉਣੀ ਹੈ।
ਹੂੰ। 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 ਹੂੰ।
ਅਤੇ ਜੇ ਉਹ ਪੀ ਆਰ ਇੱਕ ਸੌ ਛੱਬੀ ਸਹੀ ਹੈ ਵੈਰਾਈਟੀ, ਮਤਲਬ ਉਹ ਕਿਸਮ ਸਹੀ ਹੈ, ਜੇ ਪੀ ਆਰ ਇੱਕ ਸੌ ਛੱਬੀ ਦੀ ਥਾਂ 'ਤੇ ਉਹਦੇ ਵਿੱਚ ਕੁਛ ਹੋਰ ਭਰ ਕੇ ਵੇਚਿਆ ਜਾ ਰਿਹਾ, ਉਹਦੇ ਬਾਰੇ ਨਹੀਂ ਕੁਛ ਕਿਹਾ ਜਾ ਸਕਦਾ, ਪਰੰਤੂ ਪੀ ਆਰ ਇੱਕ ਸੌ ਛੱਬੀ ਜੇ ਸਹੀ ਕਿਸਮ ਹੈ ਤਾਂ ਉਹ ਪੰਦਰਾਂ ਜੁਲਾਈ ਤੋਂ ਪਹਿਲਾਂ ਲਗਾਈ ਵੀ ਉਹ ਸਤਾਹਠ ਪਰਸੈਂਟ ਉਹਦੇ ਚੋਂ ਚੌਲ ਵੀ ਨਿਕਲਦੇ ਅਤੇ ਪਾਣੀ ਦੀ ਵੀ ਬਚਤ ਹੁੰਦੀ ਹੈ।
ਹੂੰ। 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 ਚੌਲ ਜਾਣੇ ਨਿਕਲਦਾ। ਜੇ ਅਗਰ ਪੰਦਰਾਂ ਜੁਲਾਈ ਤੋਂ ਬਾਅਦ ਦੇ ਵਿੱਚ ਉਹ ਇਹ ਬੀਜਿਆ ਜਾਂਦਾ ਤਾਂ ਫਿਰ ਇਹਦੀ ਕੀ ਚੌਲ ਦੀ ਮਾਤਰਾ ਘੱਟ ਜਾਂਦੀ ਹੈ?
ਇਹਦੇ 'ਚ ਇੱਕ ਤਾਂ ਟੋਟਾ ਵੱਧ ਜਾਂਦਾ ਕਿਉਂਕਿ ਮਗਰੋਂ ਆ ਕੇ ਨਾ ਉਹ ਕੁਆਲਿਟੀ ਜੋ ਇਹਦੀ ਪੰਦਰਾਂ ਜੁਲਾਈ ਤੋਂ ਪਹਿਲਾਂ ਦੀ ਬਣਦੀ ਆ ਉਹ ਕੁਆਲਿਟੀ ਨਹੀਂ ਬਣਦੀ।
ਹੂੰ। ਹੂੰ।
ਦੂਜਰਾ ਦੂਸਰਾ ਇਹ 'ਚੋਂ ਮੋਇਸਚਰ ਜਿਹੜਾ ਉਦੋਂ ਠੰਡ ਪੈਣ ਲੱਗ ਜਾਂਦੀ ਹੈ, ਤਾਂ ਹੀ ਤਾਂ ਐਤਕੀ ਸੀ ਐਮ ਸਾਹਿਬ ਨੇ ਮਤਲਬ ਉਹ ਇੱਕ ਜੂਨ ਤੋਂ ਕਰਤਾ ਇਹ ਇਹ ਇਸ ਕਰਕੇ ਵੀ ਮੋਇਸਚਰ ਨਾ ਉਹਦੇ 'ਚ ਰਵੇ।
ਹੂੰ।
ਅਤੇ ਦੂਜਾ ਜਿਹੜਾ ਕਣਕ ਵੇਲੇ ਪਰਾਲੀ ਸਾੜਨ ਦਾ ਮੁੱਦਾ ਬੜਾ ਵੱਡਾ ਉੱਭਰ ਕੇ ਆਉਂਦਾ, ਉਹਦੇ ਵਿੱਚ ਕਣਕ 'ਤੇ ਜਿਹੜੀ ਵਿੰਡੋ ਪੀਰੀਅਡ ਹੈ ਕਣਕ ਦੀ ਬਿਜਾਈ ਵਾਸਤੇ ਉਹ ਵੱਧ ਜੇ।
ਹੂੰ। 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 ਹੂੰ।
ਅਤੇ ਸੋ ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਇਹਦੇ ਨਾਲ ਕਿੰਨਾ ਕੁ ਅਸਰ ਪੈਂਦਾ। ਜੇ ਇਹ ਪ੍ਰੋਪਰ ਮੇਰੇ ਹਿਸਾਬ ਨਾਲ ਵੀ ਇੰਪਲੀਮੈਂਟ ਹੋ ਜੇ ਗੱਲ, ਕਿਸਾਨ ਵੀ ਜਾਗਰਤ ਹੋ ਜਾਣ ਵੀ ਪੰਦਰਾਂ ਜੁਲਾਈ ਤੋਂ ਪਹਿਲਾਂ ਪਹਿਲਾਂ ਆਪਦਾ ਝੋਨੇ ਦਾ ਕੰਮ ਨਿਬੜ ਜੇ ਅਤੇ ਜਿਹੜੀਆਂ ਪੂਸਾ ਚੁਤਾਲੀ ਵਰਗੀਆਂ ਵਰਾਇਟੀਆਂ ਜਿਹੜੀਆਂ ਜ਼ਿਆਦਾ ਪਾਣੀ ਲੈਂਦੀਆਂ ਉਹਨਾਂ ਤੋਂ ਅਸੀਂ ਗੁਰੇਜ਼ ਕਰ ਲਈਏ ਅਤੇ ਮੈਂ ਸਮਝਦਾ ਵੀ ਇਹਦੇ ਚੰਗੇ ਰਿਜ਼ਲਟ ਸਾਹਮਣੇ ਸਾਡੇ ਆ ਸਕਦੇ।
ਹੂੰ। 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 ਮਤਲਬ ਸਰਕਾਰ ਨੇ ਹੁਣ ਉਹ ਪੁਰਾਣੇ ਵੇਲਿਆਂ ਵਾਲੇ ਹਿਸਾਬ ਨਾਲ ਹੀ ਉਹ ਜੂਨ ਤੇ ਸਟਾਰਟ ਕਰਤਾ ਉਹਨਾਂ ਨੇ ਵੀ ਜੂਨ ਤੋਂ ਜੇ ਕਰੋਗੇ ਝੋਨਾ ਲਾਓਗੇ ਤਾਂ ਜਿਹੜਾ ਮੋਇਸਚਰ ਆ ਅਗਾਂਹ ਅੱਗੇ ਜਾ ਕੇ ਘੱਟ ਮਿਲੂਗਾ, ਤੇ ਕਿਉਂਕਿ ਜੇ ਅਗੇਤਾ ਲੱਗਣਾ ਸ਼ੁਰੂ ਹੋ ਜਾਊਗਾ।
ਨਹੀਂ ਨਹੀਂ, ਇਹ ਨਾ ਮਤਲਬ ਥੋੜ੍ਹਾ ਜਿਹਾ ਹੋ ਸਕਦਾ ਭਰਮ ਭੁਲੇਖਾ ਜਿਹਾ ਹੋਵੇ ਵੀ ਆਪਣੇ ਜਿਹੜਾ ਏਰੀਆ ਹੈ ਇਹ ਤਕਰੀਬਨ ਪੰਦਰਾਂ ਜੂਨ 'ਤੇ ਇਹਦਾ ਆਉਣਾ ਵੀ ਜਿਹੜਾ ਮਾਲਵਾ ਬੈਲਟ ਹੈ ਜਿੱਥੇ ਪਾਣੀ ਖਤਰਨਾਕ ਜ਼ੋਨ 'ਤੇ ਜਾ ਰਹੇ ਆ, ਡਾਊਨ ਹੋ ਰਿਹਾ, ਉੱਥੇ ਪੰਦਰਾਂ ਜੂਨ 'ਤੇ ਆਊਗਾ।
ਹੂੰ। ਹੂੰ। ਹੂੰ।
ਜਿੱਥੇ ਥੋੜ੍ਹਾ ਜਿਹਾ ਨੋਰਮਲ ਹੈਗਾ ਉੱਥੇ ਦਸ ਜੂਨ 'ਤੇ ਆਊਗਾ, ਕਿਉਂਕਿ ਇਹਨਾਂ ਨੇ ਜ਼ੋਨਾਂ ਦੇ ਵਿੱਚ ਵੰਡੇ ਵੇ ਆ।
ਹੂੰ। ਹੂੰ।
ਅਤੇ ਜਿੱਥੇ ਪ੍ਰੋਬਲਮ ਕੋਈ ਨਹੀਂ ਉੱਥੇ ਇੱਕ ਜੂਨ ਹੈ।
ਹੂੰ। ਹੂੰ।
ਵੈਸੇ ਜੋ ਪਹਿਲਾਂ ਜਿਹੜਾ ਦੋ ਹਜ਼ਾਰ ਨੌ 'ਚ ਐਕਟ ਪਾਸ ਕੀਤਾ ਗਿਆ ਸੀ ਨਾ, ਉਹ ਵੀ ਉਹਨਾਂ ਥਾਵਾਂ ਵਾਸਤੇ ਹੀ ਸੀਗਾ ਵੀ ਜਿੱਥੇ ਪਾਣੀ ਦੀ ਖਤਰਨਾਕ ਪੱਧਰ 'ਤੇ ਗਿਆ ਹੋਇਆ, ਉੱਥੇ ਉਹ ਲਾਗੂ ਸੀ।
ਹੂੰ ਹੂੰ
ਜਿਹੜੇ ਸੇਮ ਵਾਲੇ ਇਲਾਕੇ ਆ, ਜਿੱਥੇ ਮਤਲਬ ਕੋਈ ਪਾਣੀ ਦੀ ਪ੍ਰੋਬਲਮ ਨਹੀਂ, ਉੱਥੇ ਤਾਂ ਜਦੋਂ ਮਰਜ਼ੀ ਅੱਗੇ ਵੀ ਲਾਈ ਜਾਂਦੇ ਸੀ।
ਹੂੰ ਅੱਗੇ ਵੀ ਲਾਈ ਜਾਂਦੇ।
ਹਾਂਜੀ
ਬਰਾੜ ਸਾਹਿਬ, ਜਾਂਦੇ ਜਾਂਦੇ ਤੁਸੀਂ ਦੁਬਾਰਾ ਫੇਰ ਜਿਹੜੀਆਂ ਜਿਹੜੇ ਬੀਜ ਹੈਗੇ ਆ ਯੂਨੀਵਰਸਿਟੀ ਵੱਲੋਂ ਮਨਜ਼ੂਰਸ਼ੁਦਾ, ਜਿਹੜੇ ਕਿਸਾਨ ਲਾ ਸਕਦੇ ਆ, ਉਹਨਾਂ ਨੂੰ ਜਾਣਕਾਰੀ ਦੇ ਰੂਪ ਦੇ ਵਿੱਚ ਜ਼ਰੂਰ ਦੁਬਾਰਾ ਬੋਲ ਦਿਓ ਤਾਂ ਕਿ ਜਿਹੜੇ ਅਗਰ ਹੁਣ ਪੂਸਾ ਚੁਤਾਲੀ ਨਹੀਂ ਲਾਉਣਾ ਚਾਹੁੰਦੇ ਜਾਂ ਸਰਕਾਰ ਨਹੀਂ ਲਾਉਣ ਦੇਊਗੀ ਤੇ ਉਹ ਕਿਹੜਾ ਲਾਉਣ?
ਹਾਂਜੀ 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 ਬਿਲਕੁਲ। ਦੇਖੋ ਜੀ, ਜੇ ਤਾਂ ਬਾਸਮਤੀ ਲਾਉਣੀ ਹੈ ਤਾਂ ਬਾਸਮਤੀ ਦੇ ਵਿੱਚ ਪੂਸਾ ਅਠਾਰਾਂ ਸੰਤਾਲੀ, ਪੂਸਾ ਸਤਾਰਾਂ ਅਠਾਰਾਂ, ਪੰਦਰਾਂ ਸੌ ਨੌ, ਗਿਆਰਾਂ ਇੱਕੀ ਵਰਗੀਆਂ ਵਰਾਇਟੀਆਂ ਬਹੁਤ ਵਧੀਆ। ਅਤੇ ਜੇ ਆਪਾਂ ਝੋਨਾ ਲਾਉਣੇ ਆ ਤਾਂ ਉਹਦੇ 'ਚ ਪੀ ਆਰ ਇੱਕ ਸੌ ਇਕੱਤੀ ਤੋਂ ਲੈ ਕੇ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਉਨੱਤੀ, ਇੱਕ ਸੌ ਅਠਾਈ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਛੱਬੀ ਵਿਸ਼ੇਸ਼ ਤੌਰ 'ਤੇ ਅਤੇ ਪੀ ਆਰ ਇੱਕ ਸੌ ਚੌਵੀ। ਇਹ ਤੋਂ ਇਲਾਵਾ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਬਾਈ ਵੀ ਵਰਾਇਟੀਆਂ ਬਹੁਤ ਵਧੀਆ।
ਹੂੰ
ਇਹਨਾਂ ਵਰਾਇਟੀਆਂ 'ਚੋਂ ਜਿਨ ਜਿਹੜੀਆਂ ਤੁਹਾਨੂੰ ਮਤਲਬ ਕਿਸਾਨ ਨੂੰ ਠੀਕ ਲੱਗਦੀਆਂ, ਉਹਨਾਂ ਦਾ ਤਜਰਬਾ ਹੈ। ਇਕੱਲੀ ਸਿੰਗਲ ਵਰਾਇਟੀ ਨਹੀਂ ਲਾਉਣੀ, ਦੋ ਤਿੰਨ ਵਰਾਇਟੀਆਂ ਦਾ ਰਕਬਾ ਜਿਹੜਾ ਹੈਗਾ ਜ਼ਰੂਰ।
ਜਿਹੜੀਆਂ ਅੱਛਾ ਬਰਾੜ ਸਾਹਿਬ, ਇਹ ਦੱਸਿਓ ਜਿਹੜੀਆਂ ਵੈਰਾਈਟੀਆਂ ਤੁਸੀਂ ਦੱਸੀਆਂ, ਇਹਨਾਂ ਦਾ ਪੱਕਣ ਦਾ ਸਮਾਂ ਕਿੰਨਾ ਸਮਾਂ ਕਿੰਨਾ ਲੈਂਦੀਆਂ?
ਇਹ ਦੇਖੋ, ਜਿਹੜੀ ਪੀ ਆਰ ਇੱਕ ਸੌ ਛੱਬੀ ਹੈ, ਇਹ ਸੌ ਦਿਨ ਲੈਂਦੀ ਹੈ ਅਤੇ ਦੂਜੀਆਂ ਵਰਾਇਟੀਆਂ ਕੋਈ ਇੱਕ ਸੌ ਦਸ ਲੈਂਦੀ ਹੈ, ਕੋਈ ਇੱਕ ਸੌ ਪੰਦਰਾਂ ਦਿਨ ਲੈਂਦੀ ਹੈ, ਕੋਈ ਇੱਕ ਸੌ ਵੀਹ ਦਿਨ 'ਤੇ ਪੱਕ ਜਾਂਦੀ ਹੈ।
ਹੂੰ
ਅਤੇ ਜਿਹੜੇ ਪੂਸਾ ਚੁਤਾਲੀ ਹੈ, ਉਹਦੇ ਨਾਲੋਂ ਘੱਟੋ ਘੱਟ ਇਹ ਦੋ ਹਫ਼ਤੇ ਪਹਿਲਾਂ ਪੱਕ ਜਾਂਦੀਆਂ।
ਹੂੰ
ਦੋ ਹਫ਼ਤੇ ਦਾ ਪੰਦਰਾਂ ਵੀਹ ਦਿਨ ਦਾ ਜਿਹੜਾ ਡਿਫਰੈਂਸ ਹੈ, ਉਹ ਬੜਾ ਵੱਡਾ ਡਿਫਰੈਂਸ ਹੈ, ਕਿਉਂਕਿ ਜਿਹੜਾ ਜਿਹੜੀ ਗੱਲ ਆਪਾਂ ਕੀਤੀ ਆ ਵੀ ਇੱਕ ਜੂਨ ਤੋਂ ਲੈ ਕੇ ਵੀਹ ਜੂਨ ਵਾਲਾ ਟਨਿਓਰ ਹੈ, ਉਹਦੇ 'ਤੇ ਮੈਕਸੀਮਮ ਪਾਣੀ ਦੀ ਜਿਹੜੀ ਯੂਟੀਲਾਈਜੇਸ਼ਨ ਹੁੰਦੀ ਆ ਔਰ ਵੇਸਟੇਜ ਹੁੰਦੀ।
ਹੂੰ ਬਿਲਕੁਲ ਦੋਸਤੋ, ਜਿਵੇਂ ਅਸੀਂ ਕੋਸ਼ਿਸ਼ ਕੀਤੀ ਹੈਗੀ ਆ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ, ਕਿਉਂਕਿ ਸਰਕਾਰ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈ ਪੂਸਾ ਚੁਤਾਲੀ ਤੇ ਹਾਈਬ੍ਰਿਡ ਜਿਹੜੇ ਬੀਜ ਆ ਜਿਹੜੇ ਝੋਨੇ ਦੇ ਬੀਜਣ ਦੇ, ਪਰ ਉਹਦੇ ਨਾਲ ਨਾਲ ਸਰਕਾਰ ਨੇ ਇਹ ਅਧੂਰਾ ਕੰਮ ਕੀਤਾ ਵੀ ਉਹਨਾਂ ਨੂੰ ਜਾਣਕਾਰੀ ਪ੍ਰੋਪਰ ਦੇਣੀ ਚਾਹੀਦੀ ਸੀ ਵੀ ਜੇ ਇਸ ਦਾ ਬਦਲ ਕੀ ਹੈਗਾ। ਜਿਵੇਂ ਬਰਾੜ ਸਾਹਿਬ ਨੇ ਦੱਸਿਆ ਕਈ ਬੀਜ ਆ ਜਿਹੜੇ ਦੱਸ ਦਿੱਤੇ ਹੈਗੇ ਆ, ਤੇ ਨਾਲ ਨਾਲ ਜੇ ਅਗਰ ਉਹਨਾਂ ਨੂੰ ਰੋਕਣਾ ਹੈਗਾ ਤਾਂ ਉਹ ਕਿਸ ਤਰ੍ਹਾਂ ਰੋਕਿਆ ਜਾਊਗਾ, ਕਿਉਂਕਿ ਪ੍ਰੋਪਰ ਕਿਉਂਕਿ ਗਰਾਊਂਡ ਪੱਧਰ ਤੋਂ ਰੋਕਣ ਲਈ ਸਾਰਾ ਚੱਲਣਾ ਪਊਗਾ ਵੀ ਦੁਕਾਨਾਂ ਤੋਂ ਵਿਕਰੀ ਕਿਵੇਂ ਬੰਦ ਹੋਊਗੀ, ਜੇ ਅਗਰ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਬੀਜ ਰੱਖੇ ਹੋਏ ਤਾਂ ਉਹਨਾਂ ਨੂੰ ਆਪਾਂ ਕਿਵੇਂ ਸਮਝਾ ਸਕਦੇ ਹਾਂ ਤੁਸੀਂ ਨਾ ਲਾਵੋ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿਸਾਨਾਂ ਨੂੰ ਮੈਂ ਤਾਂ ਬੇਨਤੀ ਕਰੂੰਗਾ ਵੀ ਜਿੱਥੇ ਪੂਸਾ ਚੁਤਾਲੀ ਵੱਧ ਸਮਾਂ ਲੈਂਦਾ ਪੱਕਣ ਦੇ, ਉੱਥੇ ਨਾਲ ਨਾਲ ਪਾਣੀ ਦੀ ਵੀ ਬਹੁਤ ਜ਼ਿਆਦਾ ਖਪਤ ਆ ਜਿਹੜੀ ਉਹ ਕਰਦਾ ਹੈਗਾ। ਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਦਾ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਰੌਲਾ ਪਿਆ ਸੀਗਾ, ਉਹਦਾ ਵੀ ਕਾਰਨ ਬਰਾੜ ਸਾਹਿਬ ਨੇ ਦੱਸ ਦਿੱਤਾ ਹੈਗਾ। ਜੇ ਤੁਸੀਂ ਪੰਦਰਾਂ ਜੁਲਾਈ ਤੋਂ ਬਾਅਦ ਚ ਉਹਦਾ ਝੋਨੇ ਨੂੰ ਲਾਉਂਦੇ ਆ ਤਾਂ ਜਿਹੜਾ ਉਹਦਾ ਮੋਇਸਚਰ ਵੱਧ ਜਾਂਦਾ ਤੇ ਉਹਦਾ ਟੋਟਾ ਵੱਧਦਾ। ਜੇ ਉਦੋਂ ਪਹਿਲਾਂ ਪਹਿਲਾਂ ਆਪਾਂ ਜੁਲਾਈ ਦੇ ਇੱਕ ਜੁਲਾਈ ਤੋਂ ਲੈ ਕੇ ਉਨੇ ਦਿਨਾਂ ਦੇ ਵਿੱਚ ਆਪਾਂ ਝੋਨੇ ਦੀ ਬਿਜਾਈ ਕਰ ਦਿੰਦੇ ਆ ਤਾਂ ਉਹ ਤੁਹਾਡੇ ਲਈ ਬਹੁਤ ਵਧੀਆ ਲਾਹੇਵੰਦ ਰਹਿ ਸਕਦਾ।
ਬਿਲਕੁਲ ਜੀ।
ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਵੀ ਚੰਗੀ ਜਾਣਕਾਰੀ ਜਿਹੜੀ ਲੈ ਸਕੀਏ ਤੇ ਤੁਹਾਡੇ ਤੱਕ ਇਹ ਪਹੁੰਚਾਉਣ ਦੀ ਕਰਕੇ। ਬਰਾੜ ਸਾਹਿਬ, ਤੁਹਾਡਾ ਤੁਸੀਂ ਇੱਥੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ ਤਰੋੜ ਦੋਵਾਂ ਨੂੰ।